ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਇੱਕ ਐਸਾ ਉਪਾਅ ਤੇ ਸਰਲ ਉਪਾਅ ਲੈ ਕੇ ਆਏ ਹਾਂ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੇ ਰਿਸ਼ਤਿਆਂ ਵਿੱਚ ਦਰਾਰ ਆ ਰਹੀ ਹੈ। ਰਿਸ਼ਤੇ ਦਿਨ ਬ ਦਿਨ ਵਿਗੜਦੇ ਜਾ ਰਹੇ ਹਨ, ਰਿਸ਼ਤਿਆਂ ਵਿੱਚ ਕੜਵਾਹਟ ਆਂਦੀ ਜਾ ਰਹੀ ਹੈ। ਇਹ ਰਿਸ਼ਤਾ ਕੋਈ ਵੀ ਹੋ ਸਕਦਾ ਹੈ, ਪਤੀ ਪਤਨੀ ਦਾ ਰਿਸ਼ਤਾ ਜਾਂ ਪ੍ਰੇਮੀ ਪ੍ਰੇਮਿਕਾ ਦਾ ਰਿਸ਼ਤਾ, ਇੱਥੋਂ ਤੱਕ ਕਿ ਭਰਾ ਭੈਣ ਦਾ ਰਿਸ਼ਤਾ ਜਾਂ ਕੋਈ ਸੱਸ ਨੂੰਹ ਦਾ ਰਿਸ਼ਤਾ, ਨਨਾਣ ਭਰਜਾਈ ਦਾ ਰਿਸ਼ਤਾ ਜਾਂ ਆਪਸ ਵਿੱਚ ਮਾਂ ਪਿਓ ਦਾ ਬੱਚਿਆਂ ਨਾਲ ਰਿਸ਼ਤਾ, ਦੋਸਤਾਂ ਦਾ ਰਿਸ਼ਤਾ, ਕੋਈ ਵੀ ਰਿਸ਼ਤਾ ਜੋ ਕਿ ਤੁਹਾਡਾ ਖਰਾਬ ਹੁੰਦਾ ਜਾ ਰਿਹਾ ਹੈ ਦਿਨ ਬ ਦਿਨ, ਇਹ ਉਪਾਅ ਕਰਨ ਨਾਲ ਤੁਸੀਂ ਦੇਖੋਗੇ ਕਿ ਜਿਸ ਦੇ ਨਾਲ ਤੁਹਾਡਾ ਰਿਸ਼ਤਾ ਖਰਾਬ ਹੋ ਗਿਆ ਹੈ, ਉਹ ਬੰਦਾ ਖੁਦ ਹੋ ਕੇ ਤੁਹਾਡੇ ਕੋਲ ਆਏਗਾ। ਹੋ ਸਕਦਾ ਹੈ ਕਿ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਏ, ਉਸ ਨੂੰ ਆਪਣੀ ਗਲਤੀ ਰੀਅਲਾਈਜ਼ ਹੋ ਜਾਏ, ਤਾਂ ਹੋ ਸਕਦਾ ਹੈ ਤੁਹਾਡੇ ਕੋਲ ਉਹ ਮਾਫੀ ਵੀ ਮੰਗੇ ਆ ਕੇ। ਇਹ ਉਪਾਅ ਕਰਨ ਨਾਲ ਤੁਸੀਂ ਜਿਸ ਵੀ, ਹਾਂ, ਇੰਨਾ ਜ਼ਰੂਰ ਹੋਣਾ ਚਾਹੀਦਾ ਹੈ ਕਿ ਤੁਹਾਡੀ ਗਲਤੀ ਨਹੀਂ ਹੋਣੀ ਚਾਹੀਦੀ। ਜੇਕਰ ਤੁਸੀਂ ਹੀ ਉਸ ਦੇ ਨਾਲ ਨਜਾਇਜ਼ ਕੀਤਾ ਹੋਇਆ ਉਸ ਬੰਦੇ ਨਾਲ, ਤਾਂ ਇਹ ਉਪਾਅ ਬਿਲਕੁਲ ਕੰਮ ਨਹੀਂ ਕਰੇਗਾ। ਇਹ ਉਪਾਅ ਉੱਥੇ ਹੀ ਕੰਮ ਕਰੇਗਾ ਜਿੱਥੇ ਤੁਹਾਡੀ ਕੋਈ ਵੀ ਗਲਤੀ ਨਹੀਂ ਹੈ, ਪਰ ਅੱਗੇ ਵਾਲਾ ਬੰਦਾ ਤੁਹਾਡੇ ਨਾਲ ਨਜਾਇਜ਼ ਕਰ ਰਿਹਾ ਹੈ ਜਾਂ ਫਿਰ ਮਤਲਬ ਮਿਸਅੰਡਰਸਟੈਂਡਿੰਗ ਹੋ ਗਈ ਹੈ, ਜਿਸ ਦੇ ਨਾਲ ਤੁਹਾਡਾ ਰਿਸ਼ਤਾ ਜੋ ਹੈ ਦਿਨ ਬ ਦਿਨ ਵਿਗੜਦਾ ਜਾ ਰਿਹਾ ਹੈ, ਖਰਾਬ ਹੁੰਦਾ ਜਾ ਰਿਹਾ ਹੈ, ਤੇ ਉਸ ਰਿਸ਼ਤੇ ਨੂੰ ਸੁਧਾਰਨ ਵਾਸਤੇ ਇਹ ਬਹੁਤ ਹੀ ਚੰਗਾ ਉਪਾਅ ਹੈ। ਕਰੋਗੇ ਤਾਂ ਰਿਸ਼ਤਿਆਂ ਵਿੱਚ ਮਿਠਾਸ ਆਏਗੀ। ਹੋ ਸਕਦਾ ਹੈ ਕਿ ਇੰਨੀ ਮਿਠਾਸ ਆਵੇ ਕਿ ਤੁਸੀਂ ਭੁੱਲ ਹੀ ਜਾਓ ਕਿ ਕਦੀ ਸਾਡਾ ਰਿਸ਼ਤਾ ਖਰਾਬ ਵੀ ਹੋਇਆ ਸੀ। ਉਹ ਬੰਦਾ ਸਾਹਮਣੇ ਤੋਂ ਆ ਕੇ ਤੁਹਾਨੂੰ ਫੋਨ ਕਰੇਗਾ ਜਾਂ ਤੁਹਾਡੇ ਕੋਲ ਆ ਕੇ ਮਾਫੀ ਵੀ ਮੰਗ ਸਕਦਾ ਹੈ। ਤੇ ਇਹ ਉਪਾਅ ਕਰਨ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਪਰ ਜ਼ਰੂਰ ਦਿਆ ਕਰੋ ਜੀ, ਕਿਉਂਕਿ ਤੁਹਾਡੇ ਲਾਈਕਸ ਔਰ ਕਮੈਂਟ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦੇ ਹਨ। ਲਾਈਕਸ ਜ਼ਿਆਦਾ ਔਰ ਕਮੈਂਟਸ ਜ਼ਿਆਦਾ ਹੋਣ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੈ ਤੇ ਹੋਰ ਜੋਸ਼ ਨਾਲ ਅਸੀਂ ਤੁਹਾਡੇ ਸਾਹਮਣੇ ਅੱਛੀ ਤੋਂ ਅੱਛੀ ਵੀਡੀਓਜ਼ ਬਣਾ ਕੇ ਲੈ ਕੇ ਆਉਂਦੇ ਹਾਂ। ਤੇ ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ। ਦੇਖੋ, ਇਹ ਜਿਹੜਾ ਉਪਾਅ ਹੈ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਠੀਕ ਹੈ। ਤੇ ਪਰ ਜਿਹੜਾ ਉਪਾਅ ਕਰਨਾ ਹੈ ਤੁਸੀਂ ਇਸ਼ਨਾਨ ਕਰਕੇ ਕਰਨਾ ਹੈ, ਇਸ ਕਰਕੇ ਇਹ ਉਪਾਅ ਤੁਸੀਂ ਸਵੇਰੇ ਹੀ ਕਰੋਗੇ ਤਾਂ ਜ਼ਿਆਦਾ ਅੱਛਾ ਰਹੇਗਾ। 4 ਵਜੇ ਤੱਕ ਹੀ ਤੁਸੀਂ ਇਹ ਉਪਾਅ ਕਰ ਸਕਦੇ ਹੋ, 4 ਵਜੇ ਤੋਂ ਬਾਅਦ ਇਹ ਉਪਾਅ ਨਾ ਕਰਨਾ, ਠੀਕ ਹੈ। ਨਹੀਂ ਤਾਂ ਉਹਦਾ ਫਿਰ ਪ੍ਰਭਾਵ ਬੜਾ ਹੀ ਘੱਟ ਹੋ ਜਾਂਦਾ ਹੈ, ਉਹਦਾ ਫਲ ਤੁਹਾਨੂੰ ਇੰਨਾ ਨਹੀਂ ਮਿਲੇਗਾ। ਕੀ ਕਰਨਾ ਹੈ? ਨਹਾਉਣ ਤੋਂ ਬਾਅਦ, ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਇੱਕ ਗਲਾਸ ਵਿੱਚ ਜਾਂ ਕਟੋਰੀ ਵਿੱਚ, ਕੱਚ ਦਾ ਹੋਣਾ ਚਾਹੀਦਾ ਹੈ ਗਲਾਸ ਜਾਂ ਕੱਚ ਦੀ ਕਟੋਰੀ, ਉਹਦੇ ਵਿੱਚ ਥੋੜਾ ਜਿਹਾ ਪਾਣੀ ਲੈ ਲੈਣਾ ਹੈ ਤੇ ਉਸ ਦੇ ਨਾਲ ਲੈਣੀ ਹੈ ਤੁਸੀਂ ਇੱਕ ਲੌਂਗ, ਸਿਰਫ ਇੱਕ ਲੌਂਗ ਲੈਣੀ ਹੈ ਤੇ ਨਾਲ ਲੈਣਾ ਹੈ ਪੀਲੇ ਜਾਂ ਹਰੇ ਰੰਗ ਦਾ ਧਾਗਾ, ਠੀਕ ਹੈ। ਜਾਂ ਧਾਗਾ ਨਹੀਂ ਹੈ ਤੁਹਾਡੇ ਕੋਲ, ਹੁਣ ਬੋਲੋਗੇ ਘਰ ਵਿੱਚ ਪੀਲੇ ਜਾਂ ਹਰੇ ਰੰਗ ਦਾ ਧਾਗਾ ਨਹੀਂ ਹੈ, ਤਾਂ ਕੋਈ ਦਿੱਕਤ ਨਹੀਂ ਹੈ। ਕੋਈ ਤੁਹਾਡੇ ਕੋਲ ਕੱਪੜਾ ਹੋਏਗਾ ਘਰ ਵਿੱਚ ਪੀਲਾ ਜਾਂ ਹਰਾ, ਉਹਦਾ ਇੱਕ ਰੇਸ਼ਾ ਜਿਹਾ ਕੱਢ ਲਓ, ਨਿਕਲ ਆਂਦਾ ਆਸਾਨੀ ਨਾਲ, ਇੱਕ ਧਾਗਾ ਜਿਹਾ ਕੱਢ ਲਓ, ਬਸ ਉਹ ਵੀ ਚੱਲੇਗਾ। ਉਹ ਰੱਖ ਕੇ ਤੁਸੀਂ ਇੱਕ ਆਸਨ ਵਾਸਤੇ ਕੱਪੜਾ ਲੈ ਲਓ, ਤੁਹਾਡੇ ਘਰ ਹੁੰਦਾ ਹੀ ਹੋਏਗਾ ਜਦੋਂ ਤੁਸੀਂ ਪਾਠ ਪੂਜਾ ਕਰਦੇ ਹੋ, ਤੇ ਉਹ ਕੱਪੜਾ ਵਿਛਾ ਕੇ ਉਹਦੇ ਉੱਤੇ ਤੁਸੀਂ ਪਾਲਤੀ ਮਾਰ ਕੇ ਬੈਠ ਜਾਓ। ਜਦੋਂ ਤੁਸੀਂ ਇਹ ਉਪਾਅ ਕਰਨਾ ਹੈ, ਤੁਹਾਡਾ ਮੂੰਹ ਜਿਹੜਾ ਹੈ ਪੂਰਬ ਦਿਸ਼ਾ ਵਿੱਚ ਹੋਣਾ ਚਾਹੀਦਾ ਹੈ, ਠੀਕ ਹੈ। ਇਸ ਦੇ ਨਾਲ ਨਾਲ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਹੈ, ਜਦੋਂ ਤੁਸੀਂ ਇਹ ਉਪਾਅ ਕਰਨਾ ਹੈ ਤੇ ਕੋਈ ਵੀ ਮਤਲਬ ਸ਼ੋਰ ਸ਼ਰਾਬਾ ਨਹੀਂ ਹੋਣਾ ਚਾਹੀਦਾ, ਸ਼ਾਂਤੀ ਹੋਣੀ ਚਾਹੀਦੀ ਹੈ ਤੇ ਕੋਈ ਵੀ ਤੁਹਾਨੂੰ ਆ ਕੇ ਡਿਸਟਰਬ ਨਾ ਕਰੇ, ਕੋਈ ਵੀ ਮਤਲਬ ਬਾਧਾ ਨਾ ਪਾਵੇ। ਹੁਣ ਤੁਸੀਂ ਕਰਨਾ ਕੀ ਹੈ ਕਿ ਹੁਣ ਪਾਣੀ ਦਾ ਗਲਾਸ ਵੀ ਤੁਸੀਂ ਆਪਣੇ ਸਾਹਮਣੇ ਰੱਖਣਾ ਹੈ ਔਰ ਲੌਂਗ ਜਿਹੜੀ ਹੈ ਨਾਲ ਹੀ ਪਾਣੀ ਦੇ ਗਲਾਸ ਦੇ ਨਾਲ ਰੱਖ ਦਿਓ ਔਰ ਪੀਲਾ ਜਾਂ ਹਰਾ ਜੇ ਧਾਗਾ ਤੁਸੀਂ ਨਿਕਾਲ ਲਿਆ ਹੈ, ਉਹ ਵੀ ਉੱਥੇ ਰੱਖ ਦਿਓ। ਹੁਣ ਤੁਸੀਂ 16 ਵਾਰ ਨੋਟਿਸ ਕਰ ਲਓ, ਕਾਪੀ ਪੈਨ ਤੇ ਲਿਖ ਲਓ, 16 ਵਾਰ ਤੁਸੀਂ ਆਪਣਾ ਜਿਹੜੇ ਵੀ ਮਤਲਬ ਪਰਮਾਤਮਾ ਨੂੰ, ਰੱਬ ਨੂੰ ਮੰਨਦੇ ਹੋ, ਉਹ ਮੰਤਰ ਤੁਸੀਂ 16 ਵਾਰ ਪੜ੍ਹਨਾ ਹੈ। ਜਦੋਂ ਤੁਸੀਂ ਇਹ ਮੰਤਰ 16 ਵਾਰ ਪੜ੍ਹਨਾ ਹੈ, ਅੱਖਾਂ ਬੰਦ ਰੱਖਣੀਆਂ ਹਨ, ਠੀਕ ਹੈ, ਤੇ ਆਪਣੇ ਮਨ ਵਿੱਚ ਇਕਾਗਰ ਚਿੱਤ ਕਰਕੇ ਉਸ ਬੰਦੇ ਨੂੰ ਯਾਦ ਕਰਨਾ ਹੈ ਜਿਸ ਦੇ ਨਾਲ ਤੁਹਾਡਾ ਰਿਸ਼ਤਾ ਖਰਾਬ ਹੋ ਗਿਆ ਹੈ, ਤੇ ਆਪਣਾ ਜਿਹੜਾ ਸੱਜਾ ਹੱਥ ਹੈ ਤੁਸੀਂ ਆਪਣੇ ਦਿਲ ਦੇ ਉੱਤੇ ਰੱਖਣਾ ਹੈ। ਇਹ ਦੇਖੋ, ਇਹ ਕੰਮ ਕਰਨ ਵੇਲੇ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖਣਾ। ਆਪਣਾ 16 ਵਾਰ ਜਦੋਂ ਮੰਤਰ ਪੜ੍ਹ ਰਹੇ ਹੋ, ਅੱਖਾਂ ਬੰਦ ਕਰਕੇ ਇਕਾਗਰ ਚਿੱਤ ਹੋ ਕੇ ਤੁਸੀਂ ਉਸ ਬੰਦੇ ਨੂੰ ਯਾਦ ਕਰਨਾ ਹੈ ਤੇ ਆਪਣਾ ਜਿਹੜਾ ਹੱਥ ਹੈ ਆਪਣੇ ਦਿਲ ਦੇ ਉੱਤੇ ਰੱਖਣਾ ਹੈ। ਉਸ ਤੋਂ ਬਾਅਦ ਜਦੋਂ ਤੁਸੀਂ 16 ਵਾਰ ਇਹ ਮੰਤਰ ਦਾ ਜਾਪ ਕਰ ਲਿਆ ਹੈ, ਉਸ ਤੋਂ ਬਾਅਦ ਤੁਸੀਂ ਲੌਂਗ ਨੂੰ ਚੁੱਕਣਾ ਹੈ। ਜਿਹੜੀ ਤੁਸੀਂ ਪਾਣੀ ਦੇ ਕੋਲ ਲੌਂਗ ਰੱਖੀ ਹੋਈ ਹੈ, ਉਸ ਲੌਂਗ ਨੂੰ ਆਪਣੇ ਹੱਥ ਉੱਤੇ ਰੱਖ ਕੇ ਤੇ ਫਿਰ ਪੰਜ ਵਾਰੀ, ਹੁਣ ਨੋਟਿਸ ਕਰ ਲਓ, ਹੁਣ ਪੰਜ ਵਾਰੀ ਫਿਰ ਉਸ ਬੰਦੇ ਜਾਂ ਬੰਦੀ ਦਾ ਨਾਮ ਲੈ ਕੇ ਫੂਕ ਮਾਰਨੀ ਹੈ ਪੰਜ ਵਾਰ, ਠੀਕ ਹੈ। ਫਿਰ ਪੰਜ ਵਾਰ ਉਹ ਲੌਂਗ ਦੇ ਉੱਤੇ ਫੂਕ ਮਾਰਨ ਤੋਂ ਬਾਅਦ ਉਸ ਲੌਂਗ ਨੂੰ ਤੁਸੀਂ ਉਸ ਗਲਾਸ ਦੇ ਜਿਹੜੇ ਪਾਣੀ ਪਾ ਕੇ ਰੱਖਿਆ ਹੈ ਉਸ ਦੇ ਵਿੱਚ ਪਾ ਦੇਣਾ ਹੈ। ਫਿਰ ਕੀ ਕਰਨਾ ਹੈ, ਦੇਖੋ ਧਿਆਨ ਨਾਲ ਸੁਣਨਾ ਤੇ ਧਿਆਨ ਜੇ ਨਹੀਂ ਯਾਦ ਰਹੇਗਾ ਤੇ ਕਾਪੀ ਤੇ ਨੋਟ ਕਰਕੇ ਰੱਖ ਲਓ ਫਿਰ, ਨਹੀਂ ਤਾਂ ਮੇਰੀ ਵੀਡੀਓ ਤਾਂ ਹੈ ਹੀ ਹੈ, ਬਾਰ-ਬਾਰ ਚਲਾ ਕੇ ਵੀ ਤੁਸੀਂ ਦੇਖ ਸਕਦੇ ਹੋ। ਹੁਣ ਉਸ ਲੌਂਗ ਨੂੰ ਅਸੀਂ ਪਾਣੀ ਦੇ ਵਿੱਚ ਪਾ ਦਿੱਤਾ। ਫਿਰ ਹੁਣ ਆਪਾਂ ਕੀ ਕਰਨਾ ਹੈ, ਰਹਿ ਗਿਆ ਸਾਡੇ ਕੋਲ ਧਾਗਾ, ਜੋ ਕਿ ਅਸੀਂ ਜੇ ਪੀਲਾ ਲਿੱਤਾ ਹੈ ਜਾਂ ਹਰਾ, ਉਹਦੇ ਨਾਲ ਕੋਈ ਮਤਲਬ ਨਹੀਂ ਹੈ, ਦੋਨਾਂ ਵਿੱਚੋਂ ਕੋਈ ਵੀ ਧਾਗਾ ਹੋਵੇ। ਉਸ ਧਾਗੇ ਨੂੰ ਤੁਸੀਂ ਆਪਣੀ ਸੱਜੇ ਹੱਥ ਦੀ ਜਿਹੜੀ ਸਭ ਤੋਂ ਛੋਟੀ ਉਂਗਲੀ ਹੁੰਦੀ ਨਾ, ਚੀਚਲੀ ਉਂਗਲੀ ਵੀ ਆਪਾਂ ਜਿਸ ਨੂੰ ਕਹਿੰਦੇ ਆ, ਉਸ ਉਂਗਲੀ ਤੇ ਤੁਸੀਂ ਇਸ ਧਾਗੇ ਨੂੰ ਬੰਨ੍ਹ ਲੈਣਾ ਹੈ। ਦੇਖੋ, ਗੱਠ ਨਹੀਂ ਲਗਾਣੀ ਹੈ, ਸਿਰਫ ਉਸ ਉਂਗਲੀ ਤੇ ਲਪੇਟ ਲੈਣਾ ਹੈ ਦੋ ਜਾਂ ਤਿੰਨ ਵਾਰ, ਤੇ ਫਿਰ ਲਾਸਟ ਵਿੱਚ ਜਿਹੜਾ ਸਿਰਾ, ਕੋਨੇ ਦਾ ਸਿਰਾ ਬਚੇਗਾ, ਉਸ ਨੂੰ ਉਹ ਧਾਗੇ ਦੇ ਅੰਦਰ ਹੀ ਪਾ ਦੇਣਾ ਹੈ, ਗੱਠ ਨਹੀਂ ਲਗਾਣੀ ਹੈ। ਬਸ ਇੰਨਾ ਜਿਹਾ ਤੁਸੀਂ ਕੰਮ ਕਰਨਾ ਹੈ। ਫਿਰ ਉਸ ਜਿਹੜਾ ਗਿਲਾਸ ਹੈ ਨਾ ਪਾਣੀ ਲੌਂਗ ਵਾਲਾ, ਉਸ ਨੂੰ ਚੁੱਕ ਕੇ ਤੁਸੀਂ ਇਸ ਵੇਲੇ ਨਾ, ਜਦੋਂ ਤੁਸੀਂ ਇਹ ਚੁੱਕ ਰਹੇ ਹੋਵੋਗੇ ਗਿਲਾਸ, ਤਾਂ ਟਾਈਮ ਨੋਟ ਕਰ ਲੈਣਾ, ਕਿਉਂਕਿ 1 ਘੰਟੇ ਵਾਸਤੇ ਆਪਾਂ ਉਸ ਗਿਲਾਸ ਨੂੰ ਰੱਖਣਾ ਹੈ। ਉਸ ਗਲਾਸ ਨੂੰ ਤੁਸੀਂ ਐਸੀ ਜਗ੍ਹਾ ਤੇ, ਕਿਸੇ ਸਾਫ਼ ਸੁਥਰੀ ਜਗ੍ਹਾ ਤੇ ਰੱਖ ਦਿਓ, ਪਰ ਉੱਥੇ ਕਿਸੇ ਦੀ ਨਜ਼ਰ ਨਹੀਂ ਪੈਣੀ ਚਾਹੀਦੀ। ਕੋਈ ਉੱਥੇ ਛੇੜਖਾਨੀ ਨਾ ਕਰੇ ਉਸ ਗਲਾਸ ਨੂੰ, ਨਾ ਹੀ ਉੱਥੇ ਗਲਾਸ ਕੋਈ ਦੇਖ ਸਕੇ, ਠੀਕ ਹੈ। ਕੀ ਕਹਿੰਦੇ, ਅਲਮਾਰੀ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਅਲਮਾਰੀ ਵਿੱਚ ਜਾ ਕੇ ਰੱਖ ਸਕਦੇ ਹੋ ਤੇ ਹੱਥ ਵਿੱਚ ਜਿਹੜਾ ਧਾਗਾ ਬੰਨ੍ਹਿਆ ਹੈ ਉਹ ਤੇ ਉਹ ਗਿਲਾਸ। 1 ਘੰਟਾ ਤੁਸੀਂ ਮਤਲਬ ਇਹ ਭੁੱਲ ਜਾਣਾ ਹੈ। ਜਾ ਕੇ ਤੁਸੀਂ ਲੇਟ ਜਾਓ ਜਾਂ ਕੋਈ ਕੰਮ ਕਰ ਲਓ, ਘਰ ਦਾ ਕੋਈ ਕੰਮ ਕਰ ਲਓ ਜਾਂ ਲੇਟ ਜਾਓ, ਔਰ ਲੇਟਿਆਂ ਲੇਟਿਆਂ ਵੀ ਤੁਸੀਂ ਉਸ ਬੰਦੇ ਨੂੰ ਯਾਦ ਕਰ ਸਕਦੇ ਹੋ ਤੇ ਉਹ ਹੋਰ ਜ਼ਿਆਦਾ ਉਸ ਉਪਾਅ ਵਿੱਚ ਐਨਰਜੀ ਫੀਲ ਕਰੇਗਾ, ਠੀਕ ਹੈ। ਫਿਰ ਉਸ ਤੋਂ ਬਾਅਦ 1 ਘੰਟਾ ਹੋ ਗਿਆ, ਸਮਝ ਲਓ ਤੁਸੀਂ 11 ਵਜੇ ਉਹ ਗਿਲਾਸ ਰੱਖਿਆ ਹੈ ਤੇ 12 ਵਜੇ ਉਹ ਗਿਲਾਸ ਨੂੰ ਬਾਹਰ ਕੱਢ ਕੇ ਲੈ ਆਓ। ਫਿਰ ਉਸ ਜਿਹੜਾ ਧਾਗਾ ਹੈ ਉਂਗਲੀ ਤੇ ਲਪੇਟਿਆ ਹੋਇਆ, ਉਸ ਨੂੰ ਖੋਲ੍ਹ ਕੇ ਉਹ ਧਾਗਾ ਵੀ ਉਸ ਗਿਲਾਸ ਵਿੱਚ ਪਾ ਦਿਓ। ਬਸ ਤੁਹਾਡਾ ਉਪਾਅ ਪੂਰਾ ਹੋ ਗਿਆ। ਹੁਣ ਤੁਸੀਂ ਕੀ ਕਰਨਾ ਹੈ, ਇਹ ਜਿਹੜਾ ਗਿਲਾਸ ਹੈ ਜਿਸ ਵਿੱਚ ਲੌਂਗ ਹੈ, ਧਾਗਾ ਹੈ, ਕਿਸੇ ਸਾਫ਼ ਸੁਥਰੀ ਜਗ੍ਹਾ ਤੇ ਉਸ ਪਾਣੀ ਨੂੰ ਗਿਰਾ ਕੇ ਆ ਜਾਓ। ਉਹ ਤੁਹਾਡਾ ਕੋਈ ਪੇੜ ਪੌਦਾ ਵੀ ਹੋ ਸਕਦਾ ਹੈ ਜਾਂ ਛੱਤ ਤੇ ਵੀ ਜਾ ਕੇ ਗਿਰਾ ਕੇ ਆ ਸਕਦੇ ਹੋ। ਬਸ ਇੰਨਾ ਜਿਹਾ ਉਪਾਅ ਕਰ ਲਓ। ਜਿਸ ਵੀ ਬੰਦੇ ਨਾਲ, ਜੋ ਵੀ ਬੰਦਾ ਤੁਹਾਡੇ ਨਾਲ ਨਾਰਾਜ਼ ਹੈ, ਉਹ ਖੁਦ ਤੋਂ ਆਏਗਾ ਤੁਹਾਡੇ ਕੋਲ ਔਰ ਤੁਹਾਨੂੰ ਆ ਕੇ ਮਨਾਏਗਾ। ਇਹ ਵਿਸ਼ਵਾਸ ਕਰਕੇ ਦੇਖਣਾ, ਬੜਾ ਹੀ ਸਰਲ ਜਿਹਾ ਉਪਾਅ ਹੈ, ਕਰਕੇ ਦੇਖੋ। ਤੇ ਜੇਕਰ ਤੁਹਾਡਾ ਜੋ ਵੀ ਤੁਹਾਡਾ ਪਿਆਰਾ ਹੈ ਤੁਹਾਡੇ ਕੋਲ ਵਾਪਸ ਆ ਗਿਆ ਹੈ ਤੇ ਪਲੀਜ਼ ਮੈਨੂੰ ਨਾ ਭੁੱਲਣਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।